ਤੁਹਾਡਾ ਆਪਣਾ ਲਵਪ੍ਰੀਤ ਸਿੰਘ ਖੁਸ਼ੀਪੁਰ। ਅੱਜ ਅਸੀਂ ਪਹੁੰਚੇ ਹਾਂ ਜ਼ਿਲ੍ਹਾ ਗੁਰਦਾਸਪੁਰ ਦੇ ਕਸਬਾ ਕਲਾਨੌਰ। ਸੋ ਪਹਿਲੇ ਜ਼ਮਾਨੇ ਦੇ ਵਿੱਚ ਜਿਹੜੇ ਛੱਜ ਜਿਹੜੇ ਨੇ, ਉਹਨਾਂ ਦੀ ਲਾਗਤ ਜਿਹੜੀ ਕਾਫੀ ਜਿਹੜੀ ਹੱਦ ਤੱਕ ਜਿਹੜੀ ਆ ਉਹ ਪਿੰਡਾਂ ਦੇ ਵਿੱਚ ਹੁੰਦੀ ਸੀ। ਸੋ ਨਵੇਂ ਯੁੱਗ ਦੇ ਨਾਲ, ਟੈਕਨੋਲੋਜੀ ਵਧਣ ਦੇ ਨਾਲ, ਵੱਖ-ਵੱਖ ਤਰ੍ਹਾਂ ਦੀਆਂ ਮਸ਼ੀਨਾਂ ਆਉਣ ਦੇ ਨਾਲ ਕਿਤੇ ਇਹ ਜਿਹੜਾ ਪੁਰਾਣਾ ਜਿਹੜਾ ਵਿਰਸਾ ਵਾ ਉਹ ਅਲੋਪ ਨਜ਼ਰ ਹੁੰਦਾ ਹੋਇਆ ਨਜ਼ਰ ਆ ਰਿਹਾ। ਨਹੀਂ ਤਾਂ ਪਿੰਡਾਂ ਦੇ ਵਿੱਚ ਜਿਹੜੇ ਅਕਸਰ ਹੀ ਜਿਹੜੇ ਛੱਜ ਵੇਚਣ ਵਾਲੇ ਜਿਹੜੇ ਨੇ ਉਹ ਭਾਈ ਜਾਂ ਫਰਕਾਂ ਤੇ ਉਹ ਸਮੇਂ 'ਚ ਕਿੰਨਾ ਬਦਲਾਅ ਜਿਹੜਾ ਹੁਣ ਤੱਕ?
ਬਹੁਤ ਜ਼ਿਆਦਾ। ਬਹੁਤ ਜ਼ਿਆਦਾ ਹੋ ਗਿਆ। ਕਿਉਂ ਪਹਿਲੇ ਇਹ ਸੀਗਾ ਵੀ ਜੋ ਹਰ ਬਰੀਤੀ ਛੱਜ ਖਰੀਦਦਾ ਸੀਗਾ, ਤੇ ਹੁਣ ਇਹ ਹੋ ਗਿਆ ਵੀ ਕੋਈ ਕੋਈ ਘਰ ਆ, ਜਿਹੜੀਆਂ ਬਜ਼ੁਰਗਾਂ ਬੀਬੀਆਂ ਉਹੀ ਖਰੀਦਦੀਆਂ ਛੱਜ ਤੇ ਆਮ ਲੋਕੀ ਨਹੀਂ ਖਰੀਦਦੇ। ਤੇ ਵਿਕਰੀ ਵੀ ਸਾਡੀ ਘੱਟ ਹੋ ਗਈ ਆ। ਤੇ ਛੱਜ ਲੈਂਦੇ ਲੋਕੀ, ਉਹੀ ਲੈਂਦੇ, ਸਿਆਣੇ ਬਜ਼ੁਰਗ ਹੀ ਛੱਜ ਲੈਂਦੇ ਆ ਜਾਂ ਕੋਈ ਸਾਡੀਆਂ ਵਰਗੀਆਂ ਬੀਬੀਆਂ ਉਹ ਲੈਂਦੀਆਂ।
ਮਤਲਬ ਜਿਹੜੀ ਨਵੀਆਂ ਜਿਹੜੀਆਂ ਵਿਆਹਤਾਂ ਆਈਆਂ,
ਉਹ ਨਹੀਂ ਲੈਂਦੀਆਂ। ਉਹ ਕਹਿੰਦੀਆਂ ਵੀ ਅਸੀਂ ਪੀਸੇ ਪਸਾਇਆ ਲੈ ਆਉਂਦੇ ਆਟਾ ਤੇ ਜਾਂ ਆਟਾ ਪਿਹਾ ਲਿਆਉਂਦੇ ਆ। ਹਾਂਜੀ, ਤੇ ਬਾਕੀ ਇਹਦੇ ਚ ਤਾਂ ਪੁੱਤਰਾ ਮਹਿੰਗੀ ਆ ਚੀਜ਼ ਜਿਹੜੀ ਨਾ ਮਹਿੰਗੀ ਬੜੀ ਆ। ਦੇਖ ਲਓ, ਇੱਕ ਇੱਕ ਤੀਲ ਕਰਕੇ ਬਰੀਕ ਵੱਖਰੀਆਂ ਕੱਢੀ ਦੀਆਂ, ਮੋਟੀਆਂ ਵੱਖਰੀਆਂ ਕੱਢੀ ਦੀਆਂ, ਸਾਰੀ ਦਿਹਾੜੀ ਇਹਨਾਂ ਨੂੰ ਛਾਂਟਦੇ ਛਾਂਟਦੇ ਸ਼ਾਮਾਂ ਪੈ ਜਾਣੀਆਂ।
ਮਤਲਬ ਕਿੰਨੇ ਜਿਹੜੇ ਸਾਰੀ ਦਿਹਾੜੀ ਵਿੱਚ ਫਿਰ ਬਣ ਜਾਂਦੇ?
ਮਤਲਬ ਪੂਰਾ ਮੁਕੰਮਲ ਕੰਮ ਕਰਕੇ ਨਾ ਦਿਹਾੜੀ ਦੇ ਵਿੱਚ ਤਲਾ ਕੱਢੀ ਦਾ, ਉਹ 10-12 ਛੱਜ ਕੱਢ ਲੈਂਦੇ ਅਸੀਂ। ਹਾਂ।
ਹੁਣ ਮਾਤਾ ਇੱਧਰ ਜਿਹੜੇ ਵਿਕ ਜਾਂਦੇ ਨੇ ਕਿ ਜਾਂ ਫਿਰ ਲਾਂਭੇ ਚਾਂਭੇ ਜਿਹੜੇ ਖੜਨੇ ਪੈਂਦੇ?
ਨਹੀਂ, ਅਸੀਂ ਜੰਮੂ ਜ਼ਿਆਦਾ ਜਾਂਦੇ, ਜੰਮੂ ਜਾਂਦੇ ਜਾਂ ਆਪਣਾ ਇੱਧਰ ਦਰਾਂਗਲੇ ਦਾ ਇਲਾਕਾ, ਇੱਧਰ ਆਪਣਾ ਗੁਰਦਾਸਪੁਰ ਦਾ ਇਲਾਕਾ, ਇੱਧਰ ਵੇਚਦੇ ਆ।
ਕਿਵੇਂ ਦੀ ਮੰਗ ਜਿਹੜੀ ਉਹ ਕਰਦੇ ਨੇ, ਕਿੱਦਾਂ ਦੇ ਜਿਹੜੇ ਛੱਜ ਨੇ ਜਿਹੜੇ ਉਹ ਮੰਗਦੇ ਨੇ?
ਛੱਜ ਉਹ ਆਮ ਇਹੀ ਮੰਗਦੇ ਜਿਹੜੇ ਆਪਾਂ ਬਣਾਉਂਦੇ, ਇਹੀ ਮੰਗਦੇ ਆ। ਤੇ ਜਿਹੜੇ ਜਾਗੋ ਦਾ ਛੱਜ ਆ, ਉਹਦੇ ਵਿੱਚ ਅਸੀਂ ਉੱਨ ਦੀਆਂ ਜਿਹੜੀਆਂ ਬੂਟੀਆਂ ਪਾਉਂਦੇ ਆ, ਫੁੱਲ ਪਾਉਂਦੇ ਆ, ਉਹ ਕੋਈ ਅਲੋਈ ਘਰ ਚੀਜ਼ ਬਣਦੀ ਆ, ਵਧੀਆ ਬਣਦੀ ਆ, ਛਿਆਵਟ ਵਾਲੀ ਬਣ ਜਾਂਦੀ ਚੀਜ਼।
ਉਹ ਜਿਵੇਂ ਤੇ ਪਹਿਲੇ ਜਿਹੜੇ ਸਮੇਂ ਦੇ ਵਿੱਚ ਉਹ ਛੱਜ ਤੁਹਾਡੇ ਜਿਹੜੇ ਵਿਆਹਾਂ ਤੋਂ ਪਹਿਲਾਂ ਵੀ ਜਾਂਦੇ ਸੀ, ਪਰ ਇਸ ਵਾਰ ਮਾਡਰਨ ਜ਼ਮਾਨਾ ਹੋ ਗਿਆ, ਉਹਨਾਂ ਕੁਝ ਅਲਾਈ ਜਿਹੜੀਆਂ ਚੀਜ਼ਾਂ ਉਹਨਾਂ ਦੇ ਵਿੱਚ ਡਿਮਾਂਡ ਕਰਦੇ ਹੋਣਗੇ।
ਡਿਮਾਂਡ ਕੋਈ ਨਹੀਂ, ਉਹ ਕਿਸੇ ਛੱਜ ਦੀ ਨਹੀਂ ਕਰਦੇ, ਛੱਜ ਇਹੀ ਜ਼ਿਆਦਾ ਮੰਗਦੇ ਬਸ। ਇਹੋ ਛੱਜ ਤੇ ਇਹੋ ਮਿਲਦਾ ਹੋਵੇ, ਹੋਰ ਕੋਈ ਸਾਨੂੰ ਵੱਡਾ ਨਹੀਂ ਚਾਹੀਦਾ, ਛੋਟਾ ਨਹੀਂ ਚਾਹੀਦਾ, ਬਸ ਵਿਚਲਾ ਸਾਈਜ਼ ਚਾਹੀਦਾ।
ਮਤਲਬ ਇਹਦੇ ਵਿੱਚ ਫਿਰ ਸੇਮ ਜਿਹੜੀ ਪਕਾਈ ਵੀ ਜਿਹੜੀ ਤੁਹਾਨੂੰ ਕੋਈ ਅਲੱਗ ਤਰ੍ਹਾਂ ਜਿਹੜੀ ਕਰਨੀ ਪੈਂਦੀ ਹੋਊਗੀ, ਇਹ ਜਿਹੜਾ ਆਮ ਤੇ ਉਹਦੇ ਨਾਲੋਂ ਫਰਕ ਵੀ ਥੋੜ੍ਹਾ ਬਹੁਤ ਰੱਖਣਾ ਪੈਂਦਾ।
ਹਾਂ, ਪਹਿਲਾਂ ਛੱਜ ਵੱਡੇ ਬਣਾਉਂਦੇ ਸੀ ਨਾ, ਤੇ ਉਹਦੇ ਨਾਲ ਹੁਣ ਛੋਟੇ ਮਾੜੇ ਜਿਹੇ ਕੀਤੇ ਗਏ ਆ। ਠੀਕ ਹੈ। ਹਾਂ, ਹੁਣ ਬੀਬੀਆਂ ਜਿਹੜੀਆਂ ਨਵੀਆਂ ਨਵੀਆਂ ਆਉਂਦੀਆਂ, ਕਦੇ ਚੱਕੇ ਨਹੀਂ ਜਾਂਦੇ ਛੱਜ। ਉਹ ਪੁਰਾਣੀਆਂ ਬੀਬੀਆਂ ਪਹਿਲਾਂ ਵੱਡੇ ਛੱਜ ਚੁੱਕਦੀਆਂ ਸੀ।
ਤੇ ਹੋਰ ਵੀ ਸਾਡੇ ਨਾਲ ਉਹ ਲੋਕ ਨੇ ਮੌਜੂਦ ਨੇ, ਜ਼ਰੂਰ ਗੱਲਬਾਤ ਕਰ ਲੈਂਦੇ ਹਾਂ। ਸਤਿ ਸ਼੍ਰੀ ਅਕਾਲ ਮਾਤਾ ਜੀ।
ਸਤਿ ਸ਼੍ਰੀ ਅਕਾਲ।
ਮਾਤਾ ਜੀ, ਕਿੰਨਾ ਸਮਾਂ ਹੋ ਗਿਆ ਤੁਹਾਨੂੰ ਜਿਹੜਾ ਇਹ ਬਣਾਉਂਦੇ ਨੂੰ?
ਬੇਟਾ, ਕਮ ਸੇ ਕਮ ਸਾਡੀ ਉਮਰ ਹੁੰਦੀ ਜਾਂਦੀ ਹੈ ਕਰਦਿਆਂ ਕਰਦਿਆਂ 50 ਸਾਲ ਦੀ।
ਮਤਲਬ ਹੁਣ ਤੇ ਪਹਿਲਾਂ ਦੇ 'ਚ ਫਰਕ ਕੁਝ ਜਾਪਦਾ?
ਪਹਿਲਾਂ ਪੇਕੇ ਬਣਾਉਂਦੀ ਸੀ। ਪੇਕਿਆਂ ਤੋਂ ਫਿਰ ਅਸੀਂ ਕੰਮ ਸਿੱਖਦੇ ਰਹੇ, ਛੋਟੀ ਛੋਟੀ ਹੁੰਦੀਆਂ ਲਾਗੇ ਬਹਿ ਜਾਣਾ ਮਾਂ ਪਿਓ ਦੇ।
ਹਨਾ, ਆਣ ਕੇ ਤੀਲਾ ਗਿਣਦੀਆਂ ਰਹਿਣਾ ਵੀ ਕਿੱਦਾਂ ਕਰਦੇ ਮੰਮੀ ਡੈਡੀ, ਕਿੱਦਾਂ ਕਰਦੇ, ਅਸੀਂ ਕਿੱਦਾਂ ਕਰਨਾ। ਉਦੋਂ ਸਾਡੇ ਜ਼ਮਾਨੇ 'ਚ ਚੰਗੇ ਸੀ, ਸਾਡੀਆਂ ਮਾਵਾਂ ਨੇ ਕਹਿਣਾ ਸਿੱਖੋ ਇਹ ਛੱਜਾਂ ਦਾ ਕੰਮ ਵੀ ਗਾਂਹ ਤੁਸੀਂ ਅਗਲੇ ਘਰ ਜਾਣਾ ਸਹੁਰਿਆਂ, ਤੁਹਾਡੇ ਸਹੁਰਿਆਂ ਨੇ ਵੀ ਛੱਜ ਹੀ ਬਣਾਉਣੇ ਆ। ਅਸੀਂ ਆਪਣਾ ਆਪ ਸਿੱਖਦੀਆਂ ਰਹਿਣਾ ਕੋਲ। ਉਦੋਂ
ਮਤਲਬ ਇੰਨਾ ਤੁਹਾਨੂੰ ਇੰਨਾ ਤਜਰਬਾ ਹੋ ਗਿਆ ਨਾ ਤੁਹਾਨੂੰ ਤਾਂ ਹੁਣ ਜਿਹੜੀਆਂ ਮੂੰਹ ਜ਼ਬਾਨੀ ਜਿਹੜੀਆਂ ਤੀਲਾਂ ਤੱਕ ਜਿਹੜੀਆਂ ਤੁਹਾਨੂੰ ਯਾਦ ਰੱਟ ਗਈਆਂ।
ਯਾਦ ਰਚ ਗਈਆਂ ਸਾਨੂੰ ਸਾਰੇ, ਇੱਕ ਇੱਕ ਚੀਜ਼ ਦਾ ਪਤਾ ਲੱਗ ਗਿਆ ਵੀ ਆ ਕਾਨੇ ਕਿੱਥੋਂ, ਕਾਨੇ ਕੋ ਵੱਢ ਕੇ ਵੀ ਲਾਈ ਦੀ ਆ, ਕਦੀ ਮੁੱਲ ਵੀ ਲਾਈ ਦੇ ਆ, ਠੀਕ ਨਾ, ਕਦੀ ਜਲੰਧਰੋਂ ਵੀ ਤੀਲਾ ਲਾਈ ਦੀਆਂ, ਬਟਾਲੇ ਵੀ ਲਾਈ ਦੀਆਂ।
ਮਤਲਬ ਜੇ ਮਤਲਬ ਇੰਨਾ ਤੁਹਾਨੂੰ ਤਜਰਬਾ ਹੋ ਗਿਆ ਵੀ ਮਤਲਬ ਆਮ ਜਿਹੜੇ ਪੁਰਾਣੇ ਨਵੇਂ ਨੇ ਉਹਨਾਂ ਦੇ ਨਾਲੋਂ ਕਿਤੇ ਜ਼ਿਆਦਾ ਤੁਸੀਂ ਪਹਿਲਾਂ ਜਿਹੜੀ ਇਸ ਛੱਜ ਨੂੰ ਜਿਹੜਾ ਬਣਾ ਕੇ ਤੁਸੀਂ ਇਹ ਰੱਖ ਸਕਦੇ ਹੋ।
ਹੁਸ਼ਿਆਰ। ਇਹ ਬੇਟਾ ਹੁਣ ਅਸੀਂ ਛੱਜ ਦੀ ਆਮਦਨ ਬਹੁਤ ਘੱਟ ਗਈ ਆ।
ਕੀ ਕੀ ਕਾਰਨ ਹੈ ਵੀ ਘਟੀ ਕਿਉਂ?
ਘਟੀ ਕਿਉਂ? ਕੋਈ ਛੱਜ ਨਹੀਂ ਖਰੀਦਦੀਆਂ ਬੀਬੀਆਂ, ਜਿਹੜੀਆਂ ਜ਼ਿਮੀਂਦਾਰੀਆਂ ਨੇ ਬਾਹਾਂ ਸੋਹਲ ਹੋ ਗਈਆਂ, ਜਿਹੜੀਆਂ ਪਿਛਲੀਆਂ ਸਿਆਣੀਆਂ ਵਾ ਉਹ ਛੱਡਦੀਆਂ ਛੁੱਟਦੀਆਂ ਤੇ ਗਾਂਹ ਆਮਦਨ ਜਿਹੜੀ ਬੀਬੀਆਂ ਨਵੇਂ ਨਵੇਂ ਵਿਆਹੁੰਦੀ ਉਹ ਨਹੀਂ ਕਰਦੀਆਂ। ਛੱਜ ਦੀ ਆਮਦਨ ਬਹੁਤ ਘੱਟ ਗਈ ਸਾਡੀ ਸਗੋਂ, ਤੇ ਅਸੀਂ ਫਿਰ ਵੀ ਕਹਿੰਦੇ ਵੀ ਨਹੀਂ, ਇਹ ਆਮਦਨ ਕਰੋ, ਸਾਡੀ ਰੋਜੀ ਹੈ।
ਪਰ ਮਾਤਾ ਜੀ, ਜਦੋਂ ਦੀ ਇਹ ਬਾਂਹ ਤੁਸੀਂ ਤੇ ਆ ਵੀ ਸੱਜਣੋਂ ਹਟ ਗਈਆਂ ਨੇ, ਨਹੀਂ ਕਰਦੀਆਂ ਹੈਗੀਆਂ, ਉਦੋਂ ਤੇ ਇਹ ਡਿਫਾਲਟ ਵਿਵਾਦ ਆ, ਕੋਈ ਜੋੜ ਪੀੜ ਹੋਣ ਜਾਂ ਕੁਝ ਨਾ ਕੁਝ ਬਕਾਇਦਾ ਜਿਹੜੀ ਇਹਨਾਂ ਦੀ ਇਹ ਬਾਹਾਂ ਤੇ ਜਾਂ ਕਦੇ ਨਾ ਕਦੇ ਕੋਈ ਗੋਡੇ ਦਾ ਕੁਝ, ਇਹ ਸਭ ਕੁਝ ਜਿਹੜਾ ਨਿਕਲ ਮਿਟੇਗੀ।
ਹਾਂਜੀ ਹਾਂਜੀ, ਤੇ ਹੁਣ ਇਹ ਆ ਸਾਨੂੰ ਵੀ ਕਹੀਦਾ ਬੱਚਿਆਂ ਨੂੰ ਵੀ ਸਾਡੇ ਬੱਚੇ ਡੱਕਦੇ ਆ, ਮੰਮੀ ਡੈਡੀ ਅਸੀਂ ਨੌਕਰੀਆਂ ਕਰੀਏ ਜਾਂ ਕੁਛ ਕਰੀਏ। ਅਸੀਂ ਕਹਿੰਦੇ ਬੇਟਾ ਚਾਦਰ ਵੀ ਵੇਚਦੇ ਆ, ਅਸੀਂ ਕਹਿੰਦੇ ਬੇਟਾ ਨਹੀਂ, ਇਹ ਆਪਣੀ ਖਾਨਦਾਨੀ ਰੋਜੀ ਆ, ਸਾਨੂੰ ਤੂੰ ਲਿਆ ਕੇ ਦੋ, ਅਸੀਂ ਕਰਾਂਗੇ, ਸਿਆਣੀਆਂ ਮਾਵਾਂ, ਇੰਜ ਕਿ ਸਾਡੀ ਉਮਰ ਹੈਗੀ ਆ। ਬਾਅਦ ਚ ਬੇਟਾ ਫਿਰ ਬੱਚਿਆਂ ਨੇ ਕਿਸੇ ਨੇ ਨਹੀਂ ਇਹ ਰੋਜੀ ਤੇ ਬਹਿਣਾ। ਸ਼ਹਿਰ ਸਾਡਾ ਇਦਾਂ ਦਾ, ਕੋਈ ਵੀ ਮੰਤਰੀ ਆਵੇ, ਕਾਰਖਾਨਾ ਪਾਵੇ, ਅਸੀਂ ਉੱਥੇ ਵੀ ਕੰਮ ਕਰ ਸਕਦੇ, ਮਿਹਨਤੀ ਬੰਦੇ ਆ। ਕਾਰਖਾਨਾ ਕੋਈ ਆਉਂਦਾ ਨਹੀਂ ਤੇ ਅਸੀਂ ਮਿਹਨਤ ਹੀ ਕਰਨੀ।
ਹੁਣ ਫਿਰ ਸਾਰੇ ਜਿਹੜੇ ਨੇ ਇਹ ਇੱਧਰ ਹੀ ਫਿਰ ਰੱਖਦੇ ਜਾਂ ਫਿਰ ਵਿਦਆਊਟ ਜਿਹੜੇ ਬਾਹਰ ਵੀ ਤੁਹਾਨੂੰ ਜਿਹੜੇ ਖੜਨੇ ਪੈਂਦੇ ਵਿੱਚ?
ਬਾਹਰ ਵੀ ਖੜਨੇ ਪੈਂਦੇ ਆ, ਇੱਧਰ ਜੰਮੂ ਵੱਲ ਲੈ ਕੇ ਜਾਂਦੇ ਬੱਚੇ।
ਉਹ ਫਿਰ ਕਿੰਨਾ ਕਿੰਨਾ ਪੀਸ ਜਿਹੜੇ ਜਾਂਦੇ?
ਹਾਂ, ਉੱਥੇ 40 40 50 50 ਪੀਸ ਲੈ ਜਾਂਦੇ ਬੱਸਾਂ ਦੇ। ਬੜੀ ਮਿਹਨਤ ਕਰਨੀ ਪੈਂਦੀ ਹੈ ਤੇ ਫਿਰ ਪਹਾੜੀਆਂ ਚੜ੍ਹਨੀਆਂ ਪੈਂਦੀਆਂ 10 10 ਚੱਕ ਚੱਕ ਕੇ, ਬੜੇ ਫਿਰ ਅੱਥਰੂ ਨਿਕਲਦੇ ਆ ਬੇਟਾ ਉੱਥੇ ਫਿਰ ਸਾਡੇ। ਨਹੀਂ ਉੱਥੇ ਜਾ ਕੇ ਨਹੀਂ ਚੜ੍ਹਦੇ।
ਨਹੀਂ, ਉੱਥੇ ਫਿਰ ਤੁਹਾਨੂੰ ਜਾ ਕੇ ਇੱਕ ਹੀ ਪੀਸ ਪਰਚੇਜ਼ ਕਰਨਾ ਪੈਂਦਾ ਜਾਂ ਇਕੱਠੇ ਸਾਰੇ ਜਿਹੜੇ ਕਰਨਾ?
ਨਹੀਂ, 10 ਘਰਾਂ 'ਚ ਖਲੋ ਕੇ ਆਵਾਜ਼ ਦੇਈਦੀ ਆ ਤੇ 10 ਘਰਾਂ ਬੀਬੀਆਂ ਇਕੱਠੀਆਂ ਹੋ ਗਈਆਂ ਤੇ ਫਿਰ ਉਹਨਾਂ ਨੂੰ ਛੱਜ ਦੇਈਦੀ।
ਮਤਲਬ ਇਹ ਕੋਈ ਦਿਨ ਰੱਖਿਆ ਹੋਊਗਾ ਵੀ ਜਾਣ ਦਾ ਵੀ?
ਨਾ, ਕੋਈ ਦਿਨ ਨਹੀਂ, ਸਿੱਧਾ ਹੀ ਸਿੱਧਾ ਹੀ, ਜਿੱਦਾਂ ਵੀ ਹੁਣ ਗਲੀ ਮੁਹੱਲੇ ਆ, ਉੱਥੇ ਦੂਰ ਦੂਰ ਘਰ ਵਾ, ਜਿੱਦਾਂ ਪਹਾੜੀ ਪੂੜੀ ਚੜ੍ਹ ਕੇ ਹੌਲੀ।
ਨਹੀਂ, ਉਹ ਫਿਰ ਕੋਈ ਸੀਜ਼ਨ ਕੇ ਜਾਂ ਮਤਲਬ ਵਿਦਆਊਟ ਜਿਸ ਮਹੀਨੇ ਦਿਨ ਮਰਜ਼ੀ ਜਾ ਸਕਦੇ?
ਸੀਜ਼ਨ ਤੇ ਜ਼ਿਆਦੇ ਆ ਮਦੌਰ ਤੇ ਹੁਣ ਜਿੱਦਾਂ ਵੀ ਹੁਣ ਜਾਓ, ਹੁਣ ਟਾਵੇਂ ਟਾਵੇਂ ਦੋ ਚਾਰ ਦੋ ਚਾਰ ਲੈ ਲੈਂਦੀਆਂ ਬੀਬੀਆਂ।
ਲੈ ਲੈਂਦੇ, ਮਤਲਬ ਇੰਨੀ ਕੁ ਟੁੱਟੇ ਹੁੰਦੇ ਖਤਮ ਮੁੱਕ ਜਾਂਦੇ।
ਟੁੱਟੇ ਹੁੰਦੇ ਖਤਮ ਹੋ ਜਾਂਦੇ।
ਮਤਲਬ ਉੱਧਰ ਫਿਰ ਵਿਆਹਾਂ ਤੇ ਜਿਹੜੇ ਤੁਹਾਨੂੰ ਖੜਦੇ ਬਣਾ ਕੇ ਜਾਂ ਇਹ ਦੂਜੇ ਕੰਮ ਧੰਦੇ ਵਾਲੇ ਜਾਂਦੇ ਨੇ?
ਨਹੀਂ ਬੇਟਾ, ਵਿਆਹਾਂ ਦੇ ਨਹੀਂ ਕੋਈ ਵੀ।
ਉੱਧਰ ਵਿਆਹਾਂ ਤੇ ਨਹੀਂ ਜਾਂਦੇ।
ਵਿਆਹਾਂ ਦੇ ਨਹੀਂ ਚੱਲਦੇ। ਵਿਆਹਾਂ ਦੇ ਆ ਵੀ ਕੋਈ ਜਾਗੋ ਤੇ ਛੱਜ ਕੱਢੇ ਤੇ ਫਿਰ ਸਪੈਸ਼ਲ ਬਣਾ ਕੇ ਦੇਣਾ ਪੈਂਦਾ ਛੱਜ ਉਹਨਾਂ ਨੂੰ, ਉਹਨਾਂ ਨੇ ਪਾ ਕੇ ਥੋੜੀ ਬਹੁਤੀ ਉਹਨਾਂ ਦੋ ਰੰਗਾਂ ਦੀ ਲਾ ਦਈਦੀ, ਉਹਨਾਂ ਦੇ ਪਵਨ ਪਵਨ ਕੱਢ ਦਈਦੇ, ਸਿਆਣੇ ਬੰਦੇ ਕਰ।
ਕਿਤੇ ਜਿਵੇਂ ਹੁਣ ਲਵ ਮੈਰਿਜਾਂ ਹੋ ਗਈਆਂ ਨੇ ਜਾਂ ਮਤਲਬ ਬਾਹਰ ਜਿਹੜੇ ਉਹ ਚੱਲ ਗਏ ਨੇ, ਆ ਕੇ ਇੱਥੇ ਪਾਰਟੀ ਕਰਦੇ, ਉਹਦੇ ਨਾਲ ਵੀ ਕਿਤੇ ਨਾ ਕਿਤੇ ਜਾਗੋ ਦਾ ਜਾਂ ਇਹਨਾਂ ਪ੍ਰੋਗਰਾਮ ਦਾ ਫਰਕ ਪਿਆ?
ਹਾਂ, ਛੱਜ ਤੇ ਪੈਂਦਾ, ਕੰਬਣੀ ਬੰਨ੍ਹ ਦਈਦੀ, ਹੋਰ ਕੋਈ ਗਾਨਾ ਗੁਨਾ ਬੰਨ੍ਹ ਦਈਦਾ, ਜਿੱਦਾਂ ਏਦਾਂ ਬੰਨ੍ਹ ਦਈਦਾ ਨਾਲ ਕੋਈ ਗੁਜਰੀ ਗਾਜੀ ਚਾਅ ਨਾਲ ਬਹੁਤ ਬਹੁਤ।
ਉਹ ਲੈ ਜਾਂਦੇ ਸਾਡੇ ਕੋਲ ਆ ਕੇ।
ਚਲੋ ਫਿਰ ਤੁਹਾਨੂੰ ਪਹਿਲਾਂ ਆਰਡਰ ਹੀ ਦੇਣਾ ਪੈਂਦਾ ਕਿ ਜਾਂ ਤੁਹਾਡੇ ਤੋਂ ਬਣਿਆ ਹੁੰਦਾ ਉਹ?
ਆਰਡਰ ਦੇਣਾ ਪੈਂਦਾ ਨਾ ਸਾਨੂੰ, ਆਰਡਰ ਦੇਣਾ ਪੈਂਦਾ।
ਮਤਲਬ ਕਿ ਜੇ ਮੌਕੇ ਤੁਹਾਨੂੰ ਉਹ ਆਖੇ ਤੁਸੀਂ ਤਿਆਰ ਕਰ ਸਕਦੇ ਹੋ?
ਹਾਂ, ਕਰ ਸਕਦੇ ਤਿਆਰ।
ਮਤਲਬ ਉਸ ਲਈ ਫਿਰ ਮਿਹਨਤ ਵੀ ਜਿਹੜੀ ਜ਼ਿਆਦਾ ਆਉਂਦੀ
ਜ਼ਿਆਦਾ ਆਉਂਦੀ, ਕਿੰਨੀ ਕੁ ਜ਼ਿਆਦਾ ਆਉਂਦੀ ਪਤਾ, ਜਿਹੜਾ ਇਹ 100 ਦਾ ਵਾ, ਉਹ 150 ਰੁਪਏ ਦਾ।
ਹਾਂਜੀ।
ਹੈ। ਕਿੰਨੇ ਜਿਹੜੇ ਨੇ ਇੱਥੇ ਤੁਹਾਡੇ ਜਿਹੜੇ ਲੋਕ ਨੇ ਇਹ ਬਣਾਉਂਦੇ?
ਸਾਡੇ ਬਣਾਉਂਦੇ ਆ 10-12 ਜਾਣੇ ਜੀ। ਹਾਂਜੀ।
ਸਾਰੇ ਫਿਰ ਸੱਜਾਂ ਦਾ ਕੰਮ ਹੀ ਕਰਦੇ?
ਹਾਂਜੀ, ਛੱਜਾਂ ਦਾ ਕੰਮ।
ਕਿੰਨੀ ਜਿਹੜੀ ਆ ਇਹ ਜਿਹੜਾ ਸਾਰਾ ਮਟੀਰੀਅਲ ਹੈ ਉਹ ਇੱਥੋਂ ਪ੍ਰੋਸੈਸ ਹੋ ਜਾਂਦਾ ਜਾਂ ਫਿਰ ਲੰਬਾ ਹੁੰਦਾ?
ਨਹੀਂ, ਕਲੀਜਪੁਰੋਂ। ਹਾਂਜੀ।
ਮਤਲਬ ਇੱਧਰ ਇਹ ਚੀਜ਼
ਹੁਸ਼ਿਆਰਪੁਰੋਂ ਵੀ ਲਿਆਨੇ ਆ ਤੀਲ ਜਾ ਕੇ, ਹੁਸ਼ਿਆਰਪੁਰੋਂ ਵੀ ਤੀਲ ਲਿਆਨੇ ਆ, ਕਲੀਜਪੁਰੋਂ ਵੀ ਲਿਆਨੇ ਆ।
ਇਹਦੇ ਕਿੰਨੇ ਜਿਹੜੇ ਤਰ੍ਹਾਂ ਦੇ ਜਿਹੜੇ ਸੱਜ ਨੇ ਤੁਸੀਂ ਬਣਾਉਂਦੇ?
ਕੋਈ ਤੇ ਕਰਨ ਦੇ।
ਇਸ ਤਰ੍ਹਾਂ ਦੋ ਤਰ੍ਹਾਂ ਦੇ ਛੱਜ ਹੁੰਦੇ ਆ ਜੀ। ਇੱਕ ਤਾਂ ਹੁੰਦਾ ਕੱਕਰ ਦਾ, ਪਰ ਅੱਜ ਕੱਲ੍ਹ ਉਹ ਕੱਕਰ ਅਸੀਂ ਚੱਕਦੇ ਨਹੀਂ ਆ। ਪੁਰਾਣੇ ਬਜ਼ੁਰਗ ਹੁੰਦੇ ਸੀ ਜਿਹੜੇ ਬਣਾਉਂਦੇ ਸੀ, ਪਰ ਅਸੀਂ ਨਹੀਂ ਬਣਾਉਂਦੇ। ਅਸੀਂ ਉਹ ਕਈਆਂ ਦਾ ਧਰਮ, ਕਈ ਆਂਡਾ ਮਛਲੀ ਖਾਂਦੇ ਆ, ਅਸੀਂ ਇਸ ਧਰਮ ਨਹੀਂ ਤੋੜਨਾ ਚਾਹੁੰਦੇ। ਇਸ ਕੋਲ ਅਸੀਂ ਪਲਾਸਟਿਕ ਦਾ ਬਣਾਉਂਦੇ ਹਾਂ। ਹਾਂਜੀ, ਕਈ ਬੀਬੀਆਂ ਕਹਿੰਦੀਆਂ ਵੀ ਛੱਜ ਬਣਾ ਕੇ ਲਿਆਓ, ਪਰ ਅਸੀਂ ਉਹ ਕੰਮ ਨਹੀਂ ਕਰਦੇ ਹੈਗੇ ਵੀ ਕੱਕਰ ਦਾ ਛੱਜ ਸਾਨੂੰ ਚਾਹੀਦਾ।
ਮਤਲਬ ਇਹ ਜਿਹੜਾ ਇੱਕ ਵਾਰੀ ਜਿਹੜਾ ਬਣਿਆ ਵਾ ਉਹ ਕਿੰਨੇ ਸਮੇਂ ਤੱਕ ਜਿਹੜਾ ਉਸ ਦਾ ਬਚਾਅ ਤੇ ਕਿਹੜੇ ਤਰੀਕੇ ਨਾਲ ਬਚਾਅ ਹੋ ਸਕਦਾ?
ਦੇਖੋ ਜੀ, ਇੱਕ ਹੱਥ ਚੀਜ਼ ਰਹੂਗੀ ਤੇ ਬਚਾਅ ਹੀ ਬਚਾਅ ਹੁੰਦਾ।
ਨਹੀਂ, ਇਸ ਨੂੰ ਜਿਹੜੀ ਹੈ ਕਿ ਚੀਜ਼ ਦੀ ਜਿਵੇਂ ਚੂਹੇ ਜਾਂ ਹੋਰ ਘਰਾਂ ਦੇ ਵਿੱਚ ਜਿਹੜੀ ਚੀਜ਼ਾਂ ਫਿਰਦੀਆਂ ਉਹ ਇਹਨਾਂ ਨੂੰ ਡੈਮੇਜ ਕਰ ਜਾਂਦੀਆਂ ਨੇ, ਖਾ ਜਾਂਦੀਆਂ ਨੇ, ਉਹ ਕਿਵੇਂ ਬਚਾਅ ਹੁੰਦਾ ਹੈ?
ਇਹ ਚੂਹੇ ਫਿਰ ਖਾਂਦੇ ਤਾਂ ਵੀ ਜੇ ਬੇਗੌਰੀ ਕਰ ਦਿੰਦੀਆਂ ਭੈਣ ਜੀਆਂ। ਬੇਗੌਰੀ ਚੀਜ਼ ਨੂੰ ਨਾ ਕਰੇ, ਉਸ ਟਾਈਮ ਹੀ ਚੀਜ਼ ਛੰਡ ਕੇ ਤੇ ਇੱਕ ਜਗ੍ਹਾ ਟੰਗ ਕੇ ਰੱਖ ਦੇਵੇ, ਕਦੀ ਨਹੀਂ ਚੀਜ਼ ਟੁੱਟਦੀ।
ਮਤਲਬ ਜ਼ਿਆਦਾ ਜਿਹੜੀ ਇਹਦੀ ਤਾਕਤ ਹੈ ਮਿੱਟੀ ਲਗਾਉਣ ਨਾਲ ਬਣਦੀ ਜਾਂ ਕਿਸ ਚੀਜ਼ ਨਾਲ?
ਗੋਹਾ ਪਾ ਕੇ, ਨੂਣ ਪਾ ਕੇ ਪਿੱਛੇ ਸਾਈਡ ਤੇ ਲਾ ਦਿਓ ਤੁਸੀਂ, ਕਦੀ ਨਹੀਂ ਟੁੱਟਦਾ।
ਉਹ ਫਿਰ ਕਿੰਨਾ ਚਿਰ ਤੱਕ ਜਿਹੜਾ ਬਚ ਜਾਂਦਾ?
ਮੈਂ ਤਾਂ ਭਾਜੀ ਉਹੀ ਕਹਿੰਦੀ ਪਈ ਨਾ, ਆਪਣੇ ਹੱਥ 'ਚ ਸਾਂਭ ਹੈਗੀ ਆ, ਬੀਬੀਆਂ ਸਾਂਭ ਕਰਦੀਆਂ ਚੀਜ਼ ਨੂੰ। ਹੁਣ ਤੇ ਮੈਂ ਤੇ ਪਿੰਡਾਂ ਦੇ ਵਿੱਚ ਸੁਣਦੀ ਆ ਵੀ ਨਹੀਂ ਇੰਨੇ ਚਿਰ ਦੀ ਚੀਜ਼ ਟੁੱਟਦੀ। ਹੁਣ ਕਹਿੰਦੀਆਂ, ਹੁਣ ਨਾ ਇੱਕ ਦੂਜੇ ਨੂੰ ਚੀਜ਼ ਦਿੰਦੀਆਂ ਤੇ ਨਾ ਵਰਤ।
ਉਹ ਜਿਹੜਾ ਅਸਰ ਹੈ ਜਿਹੜਾ ਉਹ ਪਿਆ ਵਾ, ਕਿਉਂਕਿ ਪਿੰਡਾਂ ਦੇ ਵਿੱਚ ਜਿਹੜੀਆਂ ਅੱਜ ਕੱਲ੍ਹ ਜਿਹੜੀਆਂ ਇਹਨਾਂ ਸੱਜਾਂ ਦੀ ਵਰਤੋਂ ਕਰਨ ਵਾਲੇ ਪੁਰਾਣੀਆਂ ਬਜ਼ੁਰਗਾਂ ਸੀ, ਮਾਤਾਵਾਂ ਸੀ, ਉਹ ਅੱਜ ਕੱਲ੍ਹ ਜਿਹੜੀਆਂ ਘੱਟ ਨੇ। ਸੋ ਨਵੀਆਂ ਜਿਹੜੀਆਂ ਆਈਆਂ ਵਿਆਹਤਾਂ ਨੇ ਉਹ ਇਹਨਾਂ ਵੱਲ ਜਿਹੜੀ ਅਪਰੋਚ ਜਿਹੜੀ ਆ ਨਹੀਂ ਕਰਦੀਆਂ, ਤਾਂ ਉਹ ਜਿਹੜੀਆਂ ਬਾਹਰ ਜੋ ਬਣੀਆਂ ਨੇ, ਇਹ ਨਵੀਆਂ ਚੱਕੀਆਂ ਬਣੀਆਂ ਜਾਂ ਹੋਰ ਆਪਾਂ ਕਹਿ ਸਕਦੇ ਹਾਂ, ਉਹਨਾਂ ਵੱਲੋਂ ਜਿਹੜੀਆਂ ਕੋਸ਼ਿਸ਼ਾਂ ਜਿਹੜੀਆਂ ਜ਼ਿਆਦਾ ਕਰਦੀਆਂ। ਸੋ ਵਿਆਹਾਂ ਤੇ ਜਿਹੜੇ ਪੁਰਾਣੇ ਸੱਭਿਆਚਾਰ ਕਲਚਰ ਨੇ ਜਾਂ ਹੋਰ ਜਿਹੜੇ ਕਿਤੇ ਪ੍ਰੋਗਰਾਮ ਹੁੰਦੇ, ਉੱਥੇ ਜਿਹੜੀ ਆ ਇਸ ਸੱਜਾਂ ਦੀ ਜਿਹੜੀ ਲਾਗਤ ਆ ਉਹ ਲੱਗਦੀ ਆ। ਸੋ ਇਹਨਾਂ ਵੱਲੋਂ ਜਿਹੜਾ ਵਾ ਇਹ ਮੌਕੇ ਤੇ ਵੀ ਜਾਂ ਬਣਾ ਕੇ ਜਿਹੜਾ ਦਿੱਤਾ ਜਾ ਸਕਦਾ। ਸੋ ਹਰ ਕਿਸਮ ਦਾ ਜਿਹੜਾ ਜਿੱਦਾਂ ਦੀ ਕਸਟਮਰ ਦੀ ਡਿਮਾਂਡ ਹੁੰਦੀ, ਉਸੇ ਡਿਮਾਂਡ ਤੇ ਇਹਨਾਂ ਵੱਲੋਂ ਜਿਹੜਾ ਬਣਾ ਕੇ ਦਿੱਤਾ ਜਾਂਦਾ। ਸੋ ਮੈਂ ਤੁਹਾਡਾ ਆਪਣਾ ਲਵਪ੍ਰੀਤ ਸਿੰਘ ਖੁਸ਼ੀਪੁਰ।